ਬਿੱਤੇ ਦਿਨ ਹਰਿਆਣਾ ਦੇ ADGP ਨੇ ਆਪਣੇ ਹੀ ਉੱਚ ਪੁਲਿਸ ਅਧਿਕਾਰੀਆਂ ਤੋਂ ਤੰਗ ਪਰੇਸ਼ਾਨ ਹੋ ਕੇ ਆਤਮ ਹੱਤਿਆ ਕਰ ਲਈ ਤੀ ਗਈ ਸੀ ਜਿਸ ਤੋਂ ਬਾਅਦ ਪਰਿਵਾਰ ਦੇ ਮੈਂਬਰ ਕੇਂਦਰ ਸਰਕਾਰ ਤੋਂ ਇਨਸਾਫ ਦੀ ਮੰਗ ਕਰ ਰਹੇ ਹਨ ਪਰ ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਇਸ ਦੇ ਰੋਸ਼ਵਰਜੋ ਅੱਜ ਪਟਿਆਲਾ ਦੇ ਸ਼ੇਰਹਵਾਲਾ ਗੇਟ ਤੋਂ ਲੈ ਕੇ ਉਹ ਮੈਕਬੋਲ ਤੱਕ ਆਮ ਆਦਮੀ ਪਾਰਟੀ ਦੇ ਸੀਨੀਅਰ ਅਗੂ ਗਲਤੇਜ ਪੰਨੂ ਉਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ ਹਰਿੰਦਰ ਕੋਲੀ ਨੇ ਹੋਰ ਆਪ ਅਰਗੂ ਵਰਕਰਾਂ ਵੱਲੋਂ ਮਿਲ ਕੇ ਕੇਂਦਰ ਮਾਰਚ ਕੱਢਿਆ ਗਿਆ ਅਤੇ ਦਬ ਕੇ ਕੇਂਦਰ ਸਰਕਾਰ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਮੀਡੀਆ ਨਾਲ ਗੱਲਬਾਤ ਕਰਦੇ ਪਰਦੇਸ ਪੰਨੂ ਨੇ ਕੀ ਕਿਹਾ ਉਸੇ ਵੀ ਸੁਣੋ ਹਾਏ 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 सीनियर लीडर आम आदमी पार्टी वॾे चेहरे ते জিন্দাবাদ <laughs> জিন্দাবাদ ਕੋਸ਼ੀਆਂ ਨੂੰ ਸਜਾ ਦਿਓ ਭਿਜੇ ਦੀ ਸਰਕਾਰ ਹਾਏ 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 ਭਿਜੇ ਦੀ ਸਰਕਾਰ ਹਾਏ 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 ਕੋਸ਼ੀਆਂ ਨੂੰ ਸਜਾ ਦਿਓ ਸਜਾ ਦਿਓ ਸਜਾ ਦਿਓ ਜਿਹੜੀਆਂ ਦਲਿਤ ਲੋਕਾਂ ਨੂੰ ਤੰਗ ਕਰਨ ਦੀਆਂ ਨੀਤੀਆਂ ਸਾਰੇ ਦੇਸ਼ ਦੇ ਵਿੱਚ ਚੱਲ ਰਹੀਆਂ ਹਨ ਉਹਨਾਂ ਨੀਤੀਆਂ ਦੇ ਵਿੱਚ ਜਿਹੜਾ ਉਹਨਾਂ ਨੂੰ ਸੁਸਾਈਡ ਕਰਨਾ ਪਿਆ ਔਰ ਤੁਸੀਂ ਦੇਖੋ ਪਰਿਵਾਰ ਦਾ ਕਿੰਨਾ ਰੋਸ ਹੈ ਇਹ ਹਜੇ ਤੱਕ ਉਹਦਾ ਪਰਿਵਾਰ ਪੋਸਟਮਾਰਟਮ ਨਹੀਂ ਕਰਵਾ ਰਿਹਾ ਸੰਸਕਾਰ ਨਹੀਂ ਕਰ ਰਿਹਾ ਭਾਰਤੀ ਜਨਤਾ ਪਾਰਟੀ ਹਿੰਦੁਸਤਾਨ ਦੇ ਵਿੱਚ ਜਿਵੇਂ ਪਿਛਲੇ ਵਰਗਾਂ ਨੂੰ ਦਲਿਤ ਵਰਗ ਨੂੰ ਔਰ ਜੋ ਡਬਲੂ ਖੁਚਲੂ ਨੀਤੀਆਂ ਅਪਣਾ ਰਹੀ ਹੈ ਉਹਦੇ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਸਾਡੇ ਮਾਨਯੋਗ ਸ਼੍ਰੀ ਅਰਵਿੰਦ ਕੇਜੀਵਾਲ ਜੀ ਔਰ ਸਰ ਭਗਵੰਤ ਸਿੰਘ ਮਾਨ ਜੀ ਦੇ ਜੋ ਕਿ ਇਸ ਜ਼ਬਰ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕੀ ਹੈ ਅੱਜ ਅਸੀਂ ਪੰਜਾਬ ਭਰ ਦੇ ਵਿੱਚ ਔਰ ਇੱਥੇ ਪਟਿਆਲੇ ਦੇ ਵਿੱਚ ਸਰਦਾਰ ਅਜੀਤਪਾਲ ਸਿੰਘ ਖੋਲੀ ਐਮਐਲਏ ਪਟਿਆਲਾ ਦੀ ਅਗਵਾਈ ਦੇ ਵਿੱਚ ਪਟਿਆਲਾ ਦੇ ਸਮੂੱਚੇ ਕਾਉਂਸਲਰ ਅਸੀਂ ਜਿਹੜੇ ਆ ਅਸੀਂ ਇਹ ਰੋਸ ਪ੍ਰਗਟ ਕਰ ਰਹੇ ਹਾਂ ਕਿ ਉਸ ਪਰਿਵਾਰ ਨੂੰ ਨਿਆਂ ਦਿੱਤਾ ਜਾਵੇ ਸਰਦ ਕਿਵੇਂ ਦੇਖਦੇ ਹੋ ਕਿ ਪੇਪਲ ਜਿਹੜੀ ਮੌਤ ਹੋਈ ਉਹਦੀ ਸੁਸਾਈਡ ਨੋਟ ਲੱਖ ਲੋ ਜਿਹਦੇ ਵਿੱਚ ਵੱਡੇ ਅਧਿਕਾਰੀ ਦਾ ਨਾਮ ਹੈ ਕੀ ਲੱਗਦਾ ਕਿ ਭਾਜਪਾ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਕਿ ਉਹ ਜੀ ਤੱਕ ਡੀਜੀਪੀ ਜਿਹੜੇ ਡੀਜੀਪੀ ਉੱਥੋਂ ਹੈ ਉਹਨਾਂ ਨੇ ਜਸ ਸਪੈਂਡ ਨਹੀਂ ਕੀਤਾ ਇਸ ਚੀਜ਼ ਉੱਪਰ ਭਾਜਪਾ ਦੀਆਂ ਨੀਤੀਆਂ ਅੱਜ ਦੀਆਂ ਨਹੀਂ ਜੇ ਇਨਸਾਨ ਅੰਦੋਲਨ ਦੇ ਵਿੱਚ ਤੁਸੀਂ ਦੇਖ ਲਓ ਅਲਦਵਾਨੀ ਦੇ ਵਿੱਚ ਉੱਤਰਾਖੰਡ ਦੇ ਵਿੱਚ ਯੂਪੀ ਦੇ ਵਿੱਚ ਜਿਹੜੇ ਮੰਤਰੀਆਂ ਦੇ ਖਿਲਾਫ ਜਿਨ੍ਹਾਂ ਨੇ ਕੁਚਲ ਕੇ ਕਿਸਾਨਾਂ ਨੂੰ ਮਾਰਤਾ ਸੀ ਉਹਨਾਂ ਨੂੰ ਹਜੇ ਤੱਕ ਪਰਚੇ ਨਹੀਂ ਦਰਜ ਕੀਤੇ ਗਏ ਬੀਜੇਪੀ ਹਮੇਸ਼ਾ ਦਲਿਤਾਂ ਨੂੰ ਦੱਬਣਾ ਕੁਚਲਣਾ ਚਾਹਦੀ ਹੈ ਲੇਕਿਨ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਹਮੇਸ਼ਾ ਦਲਿਤਾਂ ਦੇ ਨਾਲ ਰਹੀ ਹੈ ਔਰ ਦਲਿਤ ਸਮਾਜ ਦੇ ਨਾਲ ਸਾਡਾ ਸ਼ਰੀਰ ਦਾੰਗ ਹੈ ਅਸੀਂ ਉਹਨਾਂ ਦੇ ਨਾਲ ਠੀਕ ਹੈ ਕੱਪੜਾ ਲੱਗ ਰਿਹਾ ਹੈ ਉਹਨਾਂ ਦੀ ਵਾਈਫ ਸੀਨੀਅਰ ਆਈਏਐਸ ਆਫੀਸਰ ਹੈ ਔਰ ਕਿਉਂਕਿ ਉਹ ਐਸ்சி ਭਾਈਚਾਰੇ ਦੇ ਵਿੱਚੋਂ ਸੀ ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਇੰਨਾ ਪਰੇਸ਼ਾਨ ਕੀਤਾ ਗਿਆ ਕਿ ਇਹੋ ਜਿਹਾ ਇੱਕ ਕਾਬਲ ਆਫੀਸਰ ਪਿਛਲੇ ਦਿਨੀ ਆਤਮ ਹੱਤਿਆ ਕਰ ਗਿਆ ਔਰ ਆਤਮ ਹੱਤਿਆ ਕਰਨ ਤੋਂ ਪਹਿਲਾਂ ਉਹਨਾਂ ਨੇ ਸਾਰੇ ਦੇ ਸਾਰੇ ਉਹਨਾਂ ਪੁਲਿਸ ਆਫੀਸਰਸ ਦੇ ਨਾਮ ਲਿਖੇ ਚਿੱਠੀ ਦੇ ਵਿੱਚ ਜਿਨ੍ਹਾਂ ਨੇ ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨੀਆਂ ਦਿੱਤੀਆਂ ਅੱਜ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਅਜੇ ਤੱਕ ਉਹਨਾਂ ਦੀ ਜਿਹੜੀ ਮਰਤਕ ਦੇ ਆ ਉਹਦਾ ਨਾ ਤਾਂ ਪੋਸਟਮਾਰਟਮ ਹੋ ਸਕਿਆ ਕੱਲ ਧੱਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਸੀ ਹਰਿਆਣਾ ਦੇ ਪ੍ਰਸ਼ਾਸਨ ਨੇ ਪਰ ਉਹਨਾਂ ਦੀ ਪਤਨੀ ਨੇ ਉਹਦਾ ਵਿਰੋਧ ਕੀਤਾ ਦੁਬਾਰਾ ਫੇਰ ਉਹਨਾਂ ਦੀ ਮਰਤਕ ਦੇ ਜਿਹੜੀ ਸੀ ਉਹ ਹਸਪੀਟਲ ਦੇ ਵਿੱਚੋਂ ਲੈਣ ਦੀ ਇੱਕ ਪਾਸੇ ਕੁਝ ਦਿਨ ਪਹਿਲਾਂ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ ਉਹ ਵੀ ਐਸ்சி ਭਾਈਚਾਰੇ ਦੇ ਵਿੱਚੋਂ ਨੇ ਉਨ੍ਹਾਂ ਦੇ ਉੱਤੇ ਜੁੱਤੀ ਸੁੱਟਣ ਵਰਗੀ ਘਨਾਉਣੀ ਘਟਨਾ ਜਿਹੜੀ ਸਾਡੇ ਸਾਹਮਣੇ ਆਈ ਉਸ ਤੋਂ ਬਾਅਦ ਇਹ ਏਡੀ ਵੱਡੀ ਘਟਨਾ ਹੈ ਜਿਹਦੇ ਵਿੱਚ ਇੱਕ ਆਈਪੀਐਸ ਅਫੀਸਰ ਸੀਨੀਅਰ ਆਈਪੀਐਸ ਅਫੀਸਰ ਆਤਮ ਹੱਤਿਆ ਕਰ ਲੈਂਦਾ ਉਹਦੇ ਕਿਹੋ ਜਿਹੇ ਹਾਲਾਤ ਜਿਹੜੇ ਉਹ ਬਣਾ ਦਿੱਤੇ ਗਏ ਹੋਣਗੇ ਜਿਹਦੇ ਕਰਕੇ ਉਹਨੂੰ ਇਹ ਆਤਮ ਹੱਤਿਆ ਕਰਨੀ ਪਈ ਅਸੀਂ ਇਹ ਮੰਗ ਕਰ ਰਹੇ ਹਾਂ ਅੱਜ ਕੈਂਡਲ ਲਾਈਟ ਦੇ ਰੂਪ ਦੇ ਵਿੱਚ ਕੈਂਡਲ ਜਿਹੜੀਆਂ ਜਲਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੇ ਦੇ ਰਹੇ ਹਾਂ ਉਥੇ ਅਸੀਂ ਸਿਸਟਮ ਦੇ ਦਿੱਤੇ ਇੱਕ ਸਵਾਲ ਜਿਹੜੇ ਉਹ ਖੜੇ ਕਰ ਰਹੇ ਆ ਕਿ ਜਦੋਂ ਦਬੇ ਕੁਚਲੇ ਸਮਾਜ ਦੇ ਵਿੱਚੋਂ ਕੋਈ ਆਪਣੀ ਲਿਆਕਤ ਦੇ ਨਾਲ ਇਹਨਾਂ ਉੱਚ ਅਹੁਦਿਆਂ ਤੱਕ ਪਹੁੰਚਦਾ ਤੇ ਕੁਝ ਲੋਕਾਂ ਨੂੰ ਉਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ ਜਿਹਦੇ ਕਰਕੇ ਉਹਨਾਂ ਨੂੰ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨੀ ਦਿੱਤੀ ਜਾਂਦੀ ਹੈ ਅਸੀਂ ਕੋਈ 18th ਸੈਂਚਰੀ ਦੇ ਵਿੱਚ ਗੱਲ ਨਹੀਂ ਕਰ ਰਹੇ ਅਸੀਂ 21ਵੀਂ ਸਦੀ ਦੇ ਵਿੱਚ ਅੱਜ ਗੱਲ ਕਰ ਰਹੇ ਆ 2025 ਦੇ ਵਿੱਚ ਜੇ ਇਹੋ ਜੀ ਘਟਨਾ বারবার ملک ਦੇ ਵਿੱਚ ਵਾਪਰ ਰਹੀ ਆ ਤਾਂ ਸੁਸਾਇਟੀ ਨੂੰ ਸਾਰੇ ਜਿੰਨੇ ਸਮੂਹ ਨੇ ਸੁਸਾਇਟੀ ਦੇ ਉਹਨਾਂ ਨੂੰ ਇਕੱਤਰ ਹੋ ਕੇ ਸੋਚਣਾ ਪਊਗਾ ਕਿ ਕਮੀ ਕਿਸ ਜਗ੍ਹਾ ਦੇ ਉੱਤੇ ਆ ਕੀ ਸਾਡੀ ਮਾਨਸਿਕ ਸਥਿਤੀ ਅਜੇ ਇੱਥੋਂ ਤੱਕ ਨਹੀਂ ਪਹੁੰਚ ਸਕੀ ਕਿ ਅਸੀਂ ਬਰਾਬਰਤਾ ਦੀ ਜਿਹੜੀ ਆ ਉਹ ਗੱਲ ਕਰੀਏ ਕੀ ਬਰਾਬਰਤਾ ਜਿਹੜੀ ਆ ਸਿਰਫ ਭਾਸ਼ਣਾ ਤੱਕ ਸੀਮਤ ਰਹਿ ਗਈ ਹੈ ਅਸੀਂ ਕੁਝ ਉਹਨਾਂ ਲੋਕਾਂ ਨੂੰ ਵੋਟ ਬੈਂਕ ਸਮਝ ਲਿਆ ਜਿਹੜੇ ਲੋਕ ਅੱਜ ਸਮਾਜ ਦੇ ਵਿੱਚ ਸਾਡੇ ਬਰਾਬਰ ਦੇ ਹਿੱਸੇਦਾਰ ਨੇ ਸਾਡੇ ਵਾਂਗੂ ਪੜ੍ਹੇ ਲਿਖੇ ਨੇ ਅਸੀਂ ਸਾਰੇ ਇੱਕ ਜੁਟਤਾ ਦੇ ਨਾਲ ਅੱਜ ਇਹ ਸਨੇਹਾ ਜਿਹੜਾ ਉਹ ਦੇਣਾ ਚਾਹੁੰਦੇ ਆ ਕਿ ਸਮਾਜ ਦੇ ਵਿੱਚ ਪਾਈਆਂ ਜਾਣ ਵਾਲੀਆਂ ਵੰਡੀਆਂ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ ਕਿਵੇਂ ਦੇਖੇ ਏਡੀਜੀਪੀ ਵਾਲੇ ਇੱਕ ਸਾਈਡ ਨੋਟ ਵੀ ਦਿੱਤਾ ਹੈ ਕਿ ਇਹ ਵੱਡੇ ਅਧਿਕਾਰੀਆਂ ਦੇ ਨਾਮ ਹੈ ਕੀ ਲੱਗਦਾ ਹਰਿਆਣਾ ਸਰਕਾਰ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਅਜੇ ਕੋਈ ਸ਼ੱਕ ਰਹਿ ਹੀ ਨਹੀਂ ਗਿਆ ਏਡੀਜੀਪੀ ਲੈਵਲ ਦਾ ਵਿਅਕਤੀ ਜਿਹੜਾ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨ ਹੋ ਕੇ ਉਹਨੇ ਆਤਮ ਹੱਤਿਆ ਕਰ ਲਈ ਹੈ ਡੀਜੀਪੀ ਦਾ ਨਾਮ ਹੈ ਉਹਦੇ ਵਿੱਚ ਸਿੱਧਮ ਸਿਧਾ ਅਜੇ ਤੱਕ ਡੀਜੀਪੀ ਨੂੰ ਉਹਦੇ ਅਹੁਦੇ ਤੋਂ ਨਾ ਫਾਰਕ ਕੀਤਾ ਗਿਆ ਕਦੀ ਕਹਿੰਦੇ ਉਹਨੂੰ ਛੁੱਟੀ ਤੇ ਭੇਜ ਦੇਣਾ ਕਦੇ ਕੁਝ ਕਹਿੰਦੇ ਆ ਕਦੇ ਕੁਝ ਕਹਿੰਦੇ ਆ ਅਜੇ ਤੱਕ ਇਸ ਮਸਲੇ ਦੇ ਉੱਤੇ ਤੁਸੀਂ ਸੋਚ ਕੇ ਦੇਖੋ ਜਿਹਦੀ ਪਤਨੀ ਆਈਐਸ ਅਫੀਸਰ ਔਰ ਉਹਦੇ ਬੱਚੇ ਜਿਹੜੇ ਉਹ ਕਿਸ ਮਾਨਸਿਕ ਸਥਿਤੀ ਦੇ ਵਿੱਚੋਂ ਲੰਘ ਰਹੇ ਹੋਣਗੇ ਕਿ ਉਹਨਾਂ ਦੇ ਘਰ ਦੇ ਮੇਨ ਜੀ ਜਿਹੜਾ ਉਹਦੀ ਮਰਤਕ ਦੇ ਹਸਪੀਟਲ ਦੇ ਵਿੱਚ ਪਿਛਲੇ 5 ਦਿਨ ਤੋਂ ਪਈ ਹੈ ਠੀਕ ਹੈ ਠੀਕ ਹੈ